ਭਰਾਓ, ਪੰਜਾਬ ਦੇ ਵਿੱਚ ਬਾਸਮਤੀ ਹੇਠ ਅਤੇ ਸਿੱਧੀ ਬਿਜਾਈ ਹੇਠ ਰਕਬਾ ਵਧਣ ਦੀਆਂ ਖਬਰਾਂ ਆ ਰਹੀਆਂ ਅਤੇ ਉਹਦੀ ਆਪਾਂ ਗੱਲ ਕਰਦੇ ਹਾਂ ਵਿਸਥਾਰਤ ਕਿ ਜਿਹੜਾ ਬਾਸਮਤੀ ਦੇ ਵਿੱਚ ਬਾਰਾਂ ਦਸ਼ਮਲਵ ਪੰਜ ਅੱਠ ਫੀਸਦੀ ਵਾਧਾ ਹੋਇਆ ਰਕਬੇ ਦੇ ਵਿੱਚ ਅਤੇ ਪੰਜਾਬ ਦੇ ਵਿੱਚ ਸਤਾਰਾਂ ਲੱਖ ਏਕੜ ਦੇ ਵਿੱਚ ਬਾਸਮਤੀ ਦੀ ਕਾਸ਼ਤ ਕੀਤੀ ਗਈ ਹੈ। ਅੱਗੇ ਆਪਾਂ ਕਰਦੇ ਹਾਂ ਜ਼ਿਲ੍ਹੇ ਵਾਈਜ਼ ਗੱਲ, ਅਤੇ ਉਸ ਤੋਂ ਪਹਿਲਾਂ ਕਿ ਪਿਛਲੇ ਸਾਲ ਦੀ ਗੱਲ ਵੇਖ ਲਈਏ। ਪਿਛਲੇ ਸਾਲ ਜਦੋਂ ਕਿ ਪੰਦਰਾਂ ਲੱਖ ਏਕੜ ਜਿਹੜਾ ਬਾਸਮਤੀ ਦੀ ਬਿਜਾਈ ਕੀਤੀ ਗਈ ਸੀ, ਇਸ ਵਾਰ ਦੋ ਲੱਖ ਏਕੜ ਵੱਧ ਗਿਆ। ਅਤੇ ਹੁਣ ਆਪਾਂ ਗੱਲ ਕਰੀਏ ਕੁਛ ਜ਼ਿਲ੍ਹਿਆਂ ਦੀ। ਅੰਮ੍ਰਿਤਸਰ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਰਕਬਾ ਉਹ ਬਾਸਮਤੀ ਦੇ ਥੱਲੇ ਆਇਆ ਹੈ। ਇਹ ਸਾਡੇ ਕੋਲੇ ਲਗਭਗ ਚਾਰ ਲੱਖ ਏਕੜ ਦੇ ਨੇੜੇ ਹੈ। ਅਤੇ ਉਸ ਤੋਂ ਬਾਅਦ ਆਉਂਦਾ ਹੈ ਮੁਕਤਸਰ ਜ਼ਿਲ੍ਹੇ ਦਾ ਨੰਬਰ, ਜਿਸ ਦੇ ਵਿੱਚ ਤਕਰੀਬਨ ਪੌਣੇ ਤਿੰਨ ਲੱਖ ਏਕੜ ਬਾਸਮਤੀ ਲਗਾਈ ਗਈ ਹੈ। ਅਤੇ ਇਸ ਤਰੀਕੇ ਨਾਲ ਅੱਗੇ ਫਿਰ ਨੰਬਰ ਆਉਂਦਾ ਫਾਜ਼ਿਲਕਾ ਦਾ, ਜਿੱਥੇ ਸਵਾ ਦੋ ਲੱਖ ਦੇ ਨੇੜੇ ਤੇੜੇ ਜਿਹੜਾ ਏਕੜ ਸੀ ਉਹ ਇਸ ਬਾਸਮਤੀ ਦੇ ਰਕਬੇ ਥੱਲੇ ਹੈ। ਅਤੇ ਉਸ ਤੋਂ ਬਾਅਦ ਤਰਨਤਾਰਨ ਜ਼ਿਲ੍ਹਾ, ਇਸ ਦੇ ਵਿੱਚ ਇੱਕ ਸੌ ਇਕਿਆਸੀ ਹਜ਼ਾਰ ਏਕੜ ਜਿਹੜੇ ਉਹ ਬਾਸਮਤੀ ਦੇ ਲੱਗੇ ਹੈ। ਅਤੇ ਇਸ ਤੋਂ ਬਾਅਦ ਵਾਰੀ ਆਉਂਦੀ ਹੈ ਜੀ ਇਹ ਜ਼ਿਲ੍ਹਾ ਸੰਗਰੂਰ ਦੀ, ਅਤੇ ਇਹਦੇ ਵਿੱਚ ਸਾਡੇ ਕੋਲੇ ਪੰਜਾਹ ਹਜ਼ਾਰ ਹੈਕਟੇਅਰ ਹੈ, ਜਿਹਨੂੰ ਆਪਾਂ ਪੰਜਾਹ ਹਜ਼ਾਰ ਹੈਕਟੇਅਰ ਨੂੰ ਢਾਈ ਨਾਲ ਗੁਣਾ ਕਰ ਲਈਏ ਤਾਂ ਆਪਣੇ ਕੋਲੇ ਇੱਕ ਲੱਖ ਪੱਚੀ ਹਜ਼ਾਰ ਏਕੜ ਰਕਬਾ ਬਣਦਾ। ਅਤੇ ਇਸ ਤਰੀਕੇ ਨਾਲ ਸਿੱਧੀ ਬਿਜਾਈ ਦੇ ਹੇਠ ਵੀ ਤਕਰੀਬਨ ਛਿਆਲੀ ਫੀਸਦੀ ਜਿਹੜਾ ਖੇਤਰ ਦਾ ਵਾਧਾ ਹੋਇਆ। ਅਤੇ ਸੂਬੇ ਦੇ ਵਿੱਚ ਲਗਭਗ ਢਾਈ ਲੱਖ ਏਕੜ ਝੋਨੇ ਦੀ ਸਿੱਧੀ ਬਿਜਾਈ ਕੀਤੀ ਗਈ ਹੈ, ਜਿਹੜੀ ਕਿ ਪਿਛਲੀ ਵਾਰ ਇਹਦਾ ਅੱਧ ਹੀ ਸੀ, ਇੱਕ ਲੱਖ ਬਹੱਤਰ ਹਜ਼ਾਰ ਏਕੜ ਬਿਜਾਈ ਕੀਤੀ ਗਈ ਸੀ। ਅਤੇ ਇਹ ਇੱਕ ਸ਼ੁਭ ਸੰਕੇਤ ਹੈ ਜੀ, ਕਿਉਂਕਿ ਬਾਸਮਤੀ ਝੋਨਾ ਥੋੜ੍ਹਾ ਲੇਟ ਲੱਗਦਾ ਹੈ ਅਤੇ ਸਿੱਧੀ ਬਿਜਾਈ ਵੀ ਪਾਣੀ ਦਾ ਦੀ ਖਪਤ ਘੱਟ ਹੁੰਦੀ ਹੈ। ਜੇ ਸਹੀ ਤਰੀਕੇ ਨਾਲ ਅਸੀਂ ਪਾਣੀ ਲਾਈਏ ਤਾਂ ਤਕਰੀਬਨ ਪੰਦਰਾਂ ਦਿਨਾਂ ਬਾਅਦ ਪਾਣੀ ਲਾਇਆ ਜਾਂਦਾ। ਤਾਂ ਇਹ ਦੋਵੇਂ ਸ਼ੁਭ ਸੰਕੇਤ ਹੈ ਕਿ ਸਾਡੇ ਕਿਸਾਨ ਭਰਾ ਨਵੀਂ ਤਕਨਾਲੋਜੀ ਦੀ ਵਰਤੋਂ ਕਰਕੇ ਅਤੇ ਇਹਨੂੰ ਜਿਹੜਾ ਪਾਣੀ ਪ੍ਰਬੰਧਨ ਵੱਲ ਵੀ ਜਾ ਰਹੇ ਹੈ। ਇਸ ਦੇ ਨਾਲ ਸਾਡਾ ਜਿਹੜਾ ਪਾਣੀ ਦਾ ਪੱਧਰ ਉਹ ਨੀਵਾਂ ਹੁੰਦਾ ਜਾ ਰਿਹਾ, ਉਸ ਦੇ ਵਿੱਚ ਵੀ ਬਚਤ ਹੋਏਗੀ ਅਤੇ ਹੋਰ ਵੀ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਠੀਕ ਹੋਣਗੀਆਂ। ਸੋ ਨਵੀਂ ਟੈਕਨੋਲੋਜੀ ਨੂੰ ਅਸੀਂ ਅਪਣਾਈਏ ਅਤੇ ਭਾਵੇਂ ਵੱਡੇ ਪੱਧਰ 'ਤੇ ਨਹੀਂ ਅਪਣਾ ਸਕਦੇ ਤਾਂ ਥੋੜ੍ਹੇ ਪੱਧਰ 'ਤੇ ਅਪਣਾ ਕੇ ਆਪਣੇ ਆਪ ਤਜਰਬਾ ਕਰੀਏ ਅਤੇ ਉਸ ਦੇ ਨਾਲ ਅਸੀਂ ਜਿੱਥੇ ਸਾਡੀਆਂ ਫਸਲਾਂ ਵਧੀਆ ਰਹਿਣਗੀਆਂ ਤਾਂ ਭਵਿੱਖ ਲਈ, ਆਉਣ ਵਾਲੀਆਂ ਪੀੜ੍ਹੀਆਂ ਲਈ ਅਸੀਂ ਜਿਹੜਾ ਪਾਣੀ ਬਰਬਾਦ ਕਰਨ ਦਾ ਇਲਜ਼ਾਮ ਲੱਗਦਾ, ਉਸ ਤੋਂ ਵੀ ਬਚ ਜਾਵਾਂਗੇ। ਬਹੁਤ ਬਹੁਤ ਧੰਨਵਾਦ।